ਤਨੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓਕਾਰ ਵਾਹਿਗੁਰੂ ਜੀ ਕੀ ਫਤੇ ਪਾਤਸ਼ਾਹੇ ਦਸਮੀ ਅਭਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹੀ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟੇ ਸਵੇ ਤੁਮ ਕਾਹੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋ ਰਖਸ਼ਾ ਨਿਜ ਕਰ ਦੇ ਕਰੀਏ ਸਭ ਬੈਰਣ ਕੋ ਆਜ ਸੰਗ ਰੀਏ पूर्ण होए हमारी आशा तोर भजन की रहे प्यासा तुम्हें चाड़ कोई जो सो तुम्हें चाड कोई अवरण त्याऊ जो बर चाहू सो तुमते पाऊ सेवक सिख हमारे तारी है ਜੋਨੇ ਚੋਨੇ ਸਤਾਰੇ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨੋਰੀਏ ਊ ਜੋ ਸਦਾ ਹਮਾਰੇ ਪਛਾਹ ਸ੍ਰੀ ਅਸੂਜੇ ਜੂ ਕਰਿਉ ਜ ਰਖਸ਼ ਰਾਖ ਲਿਓ ਮੋਇ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ धीर बंधु दुष्टन के अंत तुम हो पूरी चतुर्दश कंता काल पाई ब्रह्मा भवतरा काल पाई शिव जो अवतार काल पाई कर बिष्णु प्रकासा सकल काल का, का किया तमसा जवन काल योगी शिव की ओ वेदराज ब्रह्मा जो थियो ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੈ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਤਿਆ ਜਸਨ ਉਪਜਾਇਓ ਆਦੇ ਅੰਤੇ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ सिवकन को शिव गुण सुख दियो शत्रुन को पल मो बद कियो काट काट के अंतर की जानते पले पुरे की पीर पहचानते चिंटी ते कुचर अस्तूला सब कृपा दृष्टि कर फूला संता ने दुख पाए ते दुखी सुख पाए साधन के सुगी एक एक की पीर पहचाने काट काट के पट पट के, के, के जाने जब उद ਜਬ ਉਦਕਰ ਕਰ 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 ਤਾਰ ਪਰ ਜਾ ਧਰਤ ਤਬ ਦੇ ਅਪਾਰਾ ਜਬ ਆਕਰ ਕਰਤ ਹੋ ਕਬ ਹੂੰ ਤੁਮੇ ਮਿਲਤ ਦੇ ਸਭ ਤੁਮੇ ਮਿਲਤੇ ਦੇਰ ਸਭ ਹੋ ਜੀਤੇ ਬਦਨ ਸ੍ਰੇਸ਼ਟੀ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇਰੇ ਤਿਨ ਰਾਲਮ ਹੈ ਜਾਨਤ ਬੀਦ ਭੀਦ ਅਰ ਆਲਮ ਨਿਰੰਕਾਰੇ ਨਿਤ੍ਰਿਭਕਾਰ ਨਿਰਲੰਭ ਆਦ ਨੀਲਨਾਲ ਸੰਭਵ ਤਾਕਾ ਮੂੜੇ ਉਚਾਰਤ ਭੇਦਾਂ ਜਾ ਕੋ ਪੇਵ ਨ ਪਾਵਤ ਬੇਦਾਂ ਤਾਕੋ ਕਰ ਪਹਨ ਅਨੁਮਾਨਤ ਮਹਾ ਮੂੜੇ ਕੁਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਿਸਦਾ ਸਿਵੇ ਨਿਰੰਕਾਰ ਕਾ ਤਿਨ ਤਿਨ ਹੈ ਭਿਵੇ ਆਪ ਆਪਣੀ ਬੁੱਧੀ ਹੈ ਜੇਤੀ ਬਰਨ ਤੇ ਪਿੰਨ ਪਿੰਨ ਤੋ ਤੇਤੀ ਤੁਮਰਾ ਲਕਰ ਜਾਏ ਪਸਾਰਾ ਕਹਿ ਵਿਦੀ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਨੂਪ ਸੁਰੂਪ ਰੰਕ ਪਿਓ ਰਾਵਕੇ ਭੂਪਾ ਅੰਡਜ ਜੇਰਜ ਸਿਤਜਕੀਨੀ ਉਤਪੁਜ ਘਾਨੈ ਮਹੂਰਤ ਦੀਨੀ ਕਹੂੰ ਫੂਲ ਰਾਜਾ ਹੈ ਬੇਟਾ ਕਹੂੰ ਸਿਮਟੇ ਪਿਓ ਸੈ ਕਰੇ گیਠਾ ਤਗਰੀ ਸ੍ਰਿਸ਼ਟੀ ਦਿਖਾਏ ਆ ਚੰਬੋ ਆਦ ਜੁਗਾਦ ਸਰੂਪ ਸੋੰਬੋ ਅਬ ਰਖਸ਼ਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਘਰੋ ਦੁਸ਼ਟੇ ਜਿਤੇ ਉਠਵਤ ਉਤਪਤਾ ਸਕਲ ਮਲੇਸ਼ ਕਰੋ ਰੜ ਘਤਾ ਜੋ ਅਸ ਦੁਜੇ ਤਉ ਛਰਣੀ ਪਰੇ ਤਿਨਕੇ ਦੁਸ਼ਟੇ ਦੁਖਿਤ ਹੈ ਮਰੇ ਪੁਰਖ ਜਵਨ ਪਗ ਰੇ परे तिहारे तिनके तुम संकट सब टारे जो कल को एक बार त्याई है ताके काल निकट नहीं है रक्षा होए ता सब काला दुष्ट रिष्ट टरे तत्काल कृपा दृष्टि तन जाए न हरियो ताके ताप तनक मोहरियो ਰੇਦੀ ਸਿੱਧੀ ਕਰ ਮੋ ਸਭ ਹੋਈ ਦੁਸ਼ਟ ਸਾਵਸਥਕੇ ਨਾ ਕੋਈ ਇੱਕ ਬਾਰ ਜਿਨ ਤੁਮੇ ਸੁਹਾਰਾ ਕਾਲ ਪਾਸਤੇ ਤਾਹੇ ਉਬਾਰਾ ਜਿਨੇ ਨਰਨਾਮ ਤਿਹਾਰੋ ਕਹਾ ਅਧਾਰ ਦੇ ਦੂਠ ਦੋਖ ਤੇ ਰਹਾ ਖੜ ਗੇ ਖੇਤ ਮੈਂ ਸਰਨ ਤਿਹਾਰੀ ਆਪ ਹੱਥ ਦੇ ਲਿਓ ਓ ਬਾਰੀ ਸਰਬੇਟੋਰ ਮੋ ਉਹ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਸਰਬੇਟੋਰ ਮੋ ਉਹ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਕਿਰਪਾ ਕਰੀਂ ਅਮ ਪਰ ਜਗ ਮਾਤਾ ਗ੍ਰੰਥ ਕਰਾਂ ਪੂਰਨ ਸੁਭਰਾਤਾ ਤਿਲਬਿ ਕੇ ਸਗਲ ਦੇਹ ਕੋ ਹਰਤਾ ਦੁਸ਼ਟ ਦੋਖੀਨ ਕੋ ਸਹੀ ਕਰਤਾ तेरी अदुज पे दयाला पूर्ण करा करम तत्काल मन बात फल पावे सोई दुख व्यापत कोई अड़िल सुने गुंग जो पावे ही सुने मोड़ चितरतावि दुख दर्द वो निकट न तिन, तिन... नरके रहे यो जो जाके एक बार चौपे को कहे ਵਈਆ ਪਾਈ ਗਏ ਜਬ ਤੇ ਤੁਮਰੀ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਕੁਰਾਨ ਕੁਰਾਨ ਅਨੇਕ ਕਈ ਮਤ ਏਕ ਨ ਮੰਨਿਓ ਸਿਮਰੇ ਤੇ ਸਾਸਤਰ ਵੇਦ ਸਬੇ ਬਹੁ ਭੇਦ ਕਹੇ ਹਮ ਏਕ ਨ ਜਾਣਿਓ ਸ੍ਰੀਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਓ ਸਭ ਤੋ ਹੀ ਬਖਾਨਿਓ ਦੋਹਰਾ ਸਗਲੇ ਦਵਾਰ ਕੋ ਛਾੜ ਕੇ ਕਿਉ ਤੁਹਾਰੋ ਦਵਾਰ ਸਗਲੇ ਦਵਾਰ ਕੋ ਛਾੜ ਕੇ ਕਿਉ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਆਸੇ ਗੋਬਿੰਦ ਦਾਸ ਤੁਹਾਰ ਬਾਹੇ ਗਏ ਕੀ ਲਾਜ ਆਸੇ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਹੈ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਤ ਬੇਨਤੀ ਚੋਪਈ ਹਮਰੀ ਕਰੋ ਹਾ ਦੇ ਰਖ្សា ਪੂਰਨ ਹੋਏ ਚਿਤ ਕੀ ਇਚਾ ਤਵ ਚਰਨ ਨਮਨ ਰਹੇ ਹਮਾਰਾ ਆਪਨਾ ਜਾਣ ਕਰੋ ਪ੍ਰਤੀ ਪਾਰਾ ਅੰਮ੍ਰੇ ਦੁਸ਼ਟ ਸਵੇ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਤੇ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋ ਰਖਸ਼ਾ ਨਿਜ ਕਰ ਦੇ ਕਰੀਏ ਸਭ ਬੈਰਨ ਕੋ ਆਜ ਸੰਗਰੀਏ पूर्ण होए हमारी आशा तोर भजन की रहे प्यासा तुम्हें चाड़ कोई अवरणा त्याूँ सो तुमते पाऊं तुम्हें चाड़ कोई अवर ना त्याऊ जो भर चाहूँ सो तुमते पाऊं सेवक सिख हमारे तारी है चुन चुन सत्र हमारे मारी है ਆਪ ਹਾਥ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ 인ਵਰੀਏ ਓ ਜੋ ਸਦਾ ਹਮਾਰੇ ਪੱਛਾ ਸ੍ਰੀ ਅਸਤੁਜੈ ਜੋ ਕਰਿਓ ਜ ਰਖਸ਼ਾ ਰਾਖ ਲਿਓ ਮੋਇ ਰਾਖੜ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਤੀਨ ਬੰਦੂ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਈ ਬਰਮਾ ਬਪਤਰਾ ਕਾਲ ਪਈ ਸਿਵ ਜੂ ਅਵਤਰਾ ਕਾਲ ਪਾਈ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬਰਮਾ ਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਿੱਤਿਆ ਜਸ਼ਨ ਉਪਜਾਇਓ ਆਦੇ ਅੰਤੇ ਏਕੇ ਅਵਤਾਰਾ ਸੋ ਹੀ ਗੁਰੂ ਸਮਝਿਓ ਹਮਾਰਾ ਸਤਕਾਰ ਇਸਹੀ ਕੋ ਹਮਾਰੀ ਸਕਲੇ ਪ੍ਰਜਾ ਜਿਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰੁਨ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਭਜਾਨਤ ਚੀਂਟੀ ਤੇ ਕੁੰਚਰ ਅਸਥੋਲਾ सब पर कृपा दृष्टि कर फूला संतन दुख पाए ते दुखी सुख पाए साधन के सुखी एक एक की पीर पछाने काट, काट के पट पट के, के जाने जब उद कर रख कर रख कर तारा प्रजा तर, तर तब दे पारा जब या कर करत हो कब तुम में मिलत दे तर ਜਿਤੇ ਬਦਨ ਸ੍ਰਿਸ਼ਟੀ ਸਭ ਤਾਰੇ ਆਪ ਆਪਣੀ ਬੋਝ ਉਤਾਰੇ ਤੁਮ ਸਭ ਹੀ ਤੇ ਰਹਿ ਤਿਨ ਰAlam ਜਾਨਤ ਬੀਦ ਭੀਦ ਅਰ ਆਲਮ ਨਿਰੰਕਾਰੇ ਤ੍ਰਿਭਕਾਰ ਨਿਰਲੰਭ ਆਦ ਨੀਲ ਆਦ ਸੰਭੋ ਤਾਂ ਕਾ ਮੂਡ ਉਚਾਰਤ ਭੇਦਾ ਤਾਂ ਕਾ ਉਹ ਪੀਵਲ ਪਾਵਤ ਵਿਦਾ ਤਾ ਕੋ ਕਰੇ ਪਹਨ ਅਨੁਮਾਨਤ ਮਹਾ ਮੂੜੇ ਕਚ ਪੀਦਨ ਜਾਣਤੇ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਤਨ ਤਨ ਹੈ ਭਿਵ ਆਪ ਆਪਣੀ ਬੁੱਧੀ ਹੈ ਜਿਤੀ ਵਰਨਤੇ ਪਿੰਨ ਪਿੰਨੇ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਜਤਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਰੂਪਾ ਅੰਕ ਭਿਓ ਰਾਵ ਕਈ ਭੂਪਾ ਅੰਡਜ ਜੀਰਜ ਸੇਤ ਜਕੀਨੀ ਉਤਬੁਜ ਖਾਨ ਮੋਹ ਰਚ ਦਿਨੀ ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸ੍ਰਿਸ਼ਟੀ ਪਿਓ ਸੰਕਰੇ ਕੇਟਾ ਸਗਰੀ ਸ੍ਰਿਸ਼ਟੀ ਦਿਖਾਏ ਅਚੰਬਉ ਆਦ ਜੁਗਾਦ ਸਰੂਪ ਸੁਅੰਬਉ ਅਬ ਰਖਸ਼ਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟੇ ਜਿਤੇ ਉਤਵਤ ਉਤਪਤਾ ਸਕਲ ਮਲੇਸ਼ ਕਰੋਰਨ ਘਤਾ ਜੋ ਅਸ ਦੁਜੇ ਤਵ ਸਰਣੀ ਪਰੇ ਤਿਨ ਕੇ ਦੁਸ਼ਟੇ ਦੁਖਿਤ ਹੈ ਮਰੇ ਪੁਰਖ ਜਵਨ ਹੈ ਪਗ ਪਰੇ ਹਤਿ ਹਾਰੇ ਤਿਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਈ ਹੈ ਤਾ ਕੇ ਕਾਲ ਨਿਕਟ ਨਹੀਂ ਐ ਰੱਖਿਆ ਹੋਏ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਡਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤਨ ਜਾਏ ਨਿਹਰੀਓ ਤਾਂ ਕੇ ਤਾਪ ਤਨਕ ਮੋਹਰੀਓ ਰਿਦਿ ਸਿਦੇ ਕਰਮੋ ਸਭ ਹੋਈ ਦੁਸ਼ਟ ਸਾਵ ਸਕੇ ਨ ਕੋਈ ਇੱਕ ਬਾਰ ਜੇ ਤੂੰ ਮੈ ਸੁਭਾਰਾ ਕਾਲ ਪਾਸ ਤੇ ਤਾਹੇ ਉਬਾਰਾ gin ek nar naam tiharu kaha ardhe duste do kate raha khad ke khet main sharan tihari aap hath de leho ubari khad ke khet main sharan tihari aap hath de leho ubari sarb thor mo oho sahai दुष्ट लेहो बचाई कृपा करी हम पर जग माता ग्रंथ करा पूर्ण सुभराता किलविक सकल देह को हरता दुष्ट दोखियन को उचय करता श्री अस्तु जब पाए दयाला पूर्ण करा ग्रंथ तत्काला ਮਨ ਬਾਚਤ ਫਲ ਪਾਵੇ ਸੋਈ ਦੁੱਖ ਨਾ ਥਿਤੇ ਵਿਆਪਤ ਕੋਈ ਅੜਿਲੇ ਸੁਨੇ ਗੰਗ ਜੋਈ ਆਈ ਸੂਰਸ ਨਾ ਪਾਵੇ ਹੀ ਛੁਨੇ ਮੂੜ ਚਿਤ ਨਾਈ ਚਤੁਰਤਾ ਆਵੇ ਹੀ ਦੁੱਖ ਦਰਦ ਬੋ ਨਿਕਟ ਨਾ ਤਿੰਨ ਨਰ ਕੇ ਰਹੀ ਹੋ ਜੋ ਆ ਕੀ ਏਕ ਵਾਰ ਚੋਪੇ ਕੋ ਕਹੇ ਸਬਤ ਸੰਤਨ ਸਹਿਜ ਪੁਣੀ ਜੀ ਅਦੇ ਸਹਿਜ ਪੁਣ ਨੇ ਤਿੰਨ ਤਹੀ ਜੇ ਭਾਦਰਾਉ ਸੁਦੀ ਅਸ਼ਟਵੀ ਰਵੀ ਵਾਰਾ ਤੀਰੇ ਸਤਰੂਦਰਾਉ ਗ੍ਰੰਥ ਸੁਦਾਰਾ ਸਵਈਆ ਪਾਏ ਗਏ ਜਬਰੇ ਤੇ ਤੁਮਰੇ ਤਬ ਤੇ ਕੋ ਆਖ ਤਰੇ ਕੋਈ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹੇ ਮਤ ਏਕ ਨ ਮੰਨਿਓ ਸਿਮਰਿਤੇ ਸਾਸਤਰ ਵੇਦ ਸਵੇ ਬਹੁ ਭੇਦ ਕਹੇ ਹਮ ਏਕ ਨ ਜਾਣਿਓ ਤੇਰੇ span ਕਿਰਪਾ ਤੁਮਰੀ ਕਰੇ ਮੈਂ ਨਾ ਕੇਉ ਸਭ ਤੋਂ ਹੀ ਬਖਾਨਿਓ ਦੋਹਰਾ ਸਗਲੇ ਦੁਆਰ ਕੋ ਛਾੜ ਕੇ ਗਿਓ ਤੁਹਾਰੋ ਦਵਾਰੇ ਬਾਇਂ ਗਏ ਕਿਲਾਦਿਆਸੇ ਗੋਬਿੰਦਦਾਸ ਤੁਹਾਰੇ ਸਗਲੇ ਦੁਆਰ ਕੋ ਛਾੜ ਕੇ ਗਿਓ ਤੁਹਾਰੋ ਦਵਾਰੇ ਬਾਹੇ ਗਏ ਕੀ ਲਾਜ ਆਸੇ ਗੋਬਿੰਦ ਦਾਸ ਤੁਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਦਸਮੀ ਕਾ ਬਿਓ ਬਾਤ ਬੇਨਤੀ ਜੋ ਪਈ ਹੰਮਰੀ ਕਰੋ ਹਾਥ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੋਸਟੇ ਸਵੇ ਤੁਮ ਕਾਹੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੋ ਰਖਸ਼ਾ ਨਿਜ ਕਰਦੇ ਕਰੀਏ ਸਭ ਬਿਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਵਰਣਾ ਪਿਆਉ ਜੋ ਵਰਚਾਉ ਸੋ ਤੁਮਤੇ ਪਾਉ ਤੁਮੇ ਛਾੜ ਕੋਈ ਅਵਰ ਨਾ ਧਿਆਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਚੁਲ ਚੁਲ ਸਤਰ ਹਮਾਰੇ ਮਾਰੀਏ ਆਪ ਹੱਥ ਦੇ ਮੁਝੇ ਉਭਰੀਏ ਮਰਨ ਕਾਲ ਕਾ ਤਰਾਸ ਨੁਵਰੀਏ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸਦੁਜੂ ਜੋ ਕਰਿਉ ਜ ਰਖਸ਼ਾ ਰਾਖ ਲਿਓ ਮੋਇ ਰਖਨ ਹਾਰੇ ਸਾਹਿਬ ਸੰਤ ਸਾਈ ਪਿਆਰੇ ਦੀਨ ਬੰਧੂ ਦੁਸ਼ਟਨ ਕੇ ਅੰਤ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸ਼ਿਵ ਜੋ ਅਵਤਰਾ ਕਾਲ ਪਾਈ ਕਰ ਵਿਤਨ ਪ੍ਰਕਾਸ਼ਾ ਕਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬਰਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਿੱਤਿਆ ਜਸ਼ਨ ਉਪਜਾਇਓ आदे अंत एक अवतारा सोई गुरु समझो हमारा नमस्कार तिस ही को हमारी सकल प्रजा जिन आप सवारी शिवकल को शिव गुण सुख दियो शत्रुन को पल मो बद किट काट के अंतर की जानत पले बुरे की पीर पछाणत चींटी ते कुचर स्तूला सपर कृपा दृष्टि कर फूला संतन दुख पाए ते दुखी सुख पाए साधन के सुखी एक एक की पीर पछाने काट काट के पट पट के जाने जब उद कर रख करा कर तारा प्रजा तर्थ तब देह अपारा ਜਬ ਆਕਰਖ ਅਗਰ ਤੋ ਹੋ ਕਭੂ ਤੁਮੇ ਮਿਲਤ ਦੇਤਰ ਸਭੂ ਜੇਤੇ ਬਦਨ ਸ੍ਰੇਸ਼ਟੀ ਸਭ ਧਾਰੇ ਆਪ ਆਪਣੀ ਬੂਜ ਉਚਾਰੇ ਤੁਮੇ ਸਬਾਹੀ ਤੁਮ ਸਭ ਹੀ ਤੇ ਰਹਿਤ ਨਿਰਾਲਮੇ ਜਾਣਤ ਬੀਦ ਭੇਦ ਅਰ ਆਲਮੇ ਨਿਰੰਕਾਰ ਤ੍ਰਿਭਕਾਰ ਨਿਰਲੰਭ ਆਦ ਨੀਲ ਆਦ ਸੰਭੂ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਰ ਪਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਦ ਮਹਾ ਦੇਵ ਕੋ ਕਹਿ ਤਿਸਦਾ ਸਿਵ ਨਿਰੰਕਾਰ ਕਾ ਚਿਤਿਤ ਨ ਹੈ ਪਿਵ ਆਪੇ ਆਪਣੀ ਬੁਦੀ ਹੈ ਜੇਤੀ ਵਰਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਿਸਾਰਾ ਕਹਿ ਵਿਦ ਪਰਜਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਅਰੰਖ ਪਿਓ ਰਾਮ ਕੇ ਭੂਪਾ ਲੰਡਾ ਜੇ ਜੇ ਰਜੇ ਸੇਤਜ ਕੀਨੀ ਉਤਪੁਜ ਖਾਨ ਬਹੁ ਰਚ ਦਿਨੀ ਕਉ ਪੂਲ ਰਾਜਾ ਹੈ ਬੈਠਾ ਕਉ ਸਿੰਮਟੀ ਬਿਉ ਸੰਕਰੇ ਕੇਟਾ ਤਗਰੀ ਸ੍ਰਿਸ਼ਟੀ ਦਿਖਾਏ ਅਚੰਬੋ ਆਦ ਜੁਗਾਦ ਸਰੂਪ ਸਵੰਬੋ ਜਬ ਰਖਸ਼ਾ ਮੇਰੀ ਤੁਮ ਕਰੋ ਸਿੱਖ ਉਬਾਰ ਐ ਸਿਕ ਸੰਘ ਰੋ दुष्ट जीते उठवत उत्पाता सकल मनेष करुणकता जी अस दुजे तौ शरणी परे तिनके दुष्ट दुखत मरे पुर के जवन है पग परे तिहारे तिनके तुम संकट सब तारे जो कल को एक बार धाई है ताके काल निकट नहीं एहे रक्षा होई ता सब काला दुष्ट अरिष्ट डरे तत्काला कृपा दृष्टि तल जाए नेहरियो ताके ताप तर्क मोह हरियो रेदे सिदे कर मो सब कोई दुष्टे छावे सके सके न कोई एक बार जिन तुमे संवारा काल फास ते ताए उबारा ਜਿਨੇ ਨਰਨਾਮ ਤਿਹਾਰੋ ਕਹਾ ਦਰਦ ਦੇ ਦੁਸ਼ਟ ਦੋਖ ਤੇ ਰਹਾ ਖੜ ਗੇ ਕੇਤ ਮੈਂ ਸਰਨ ਤੇ ਹਾਰੀ ਆਪੇ ਹਾਥ ਦੇ ਲਿਹੁ ਉਬਾਰੀ ਖੜ ਗੇ ਕੇਤ ਮੈਂ ਸਰਨ ਤੇ ਹਾਰੀ ਆਪੇ ਹਾਥ ਦੇ ਲਿਹੁ ਉਬਾਰੀ ਸਰਬੇ ਠੋਰ ਮੋ ਅਹੋ ਸਹਾਈ ਦੁਸ਼ਟੇ ਦੋਖ ਤੇ ਲਹਿੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਕ੍ਰਾਂਤੇ ਕਰਾ ਪੂਰਨ ਸੁਭ ਰਾਤਾ ਪਿਲ ਵਿਕੇ ਸਕਲ ਦੇਹ ਕੋ ਹਰਤਾ ਦੁਸ਼ਟੇ ਦੋਖੀਨ ਕੋਚੇ ਕਰਤਾ ਤਰੀ ਅ ਤੂਜੇ ਜਬ ਹੋਏ ਦਿਯਾਲਾ ਪੂਰਣ ਕਰਾ ਗ੍ਰੰਥ ਤਤਕਾਲਾ ਮਨ ਬਾਂਚਤ ਪਲ ਪਾਵੇ ਸੋਈ ਦੁਖ ਨ ਤਿਤੇ ਵਿਆਪਤ ਕੋਈ ਅੜਿਲੇ ਸੁਨੇ ਗੁੰਗਜੋ ਯਾਹੀ ਤੂ ਰਸ ਨਾ ਪਾਵੀ ਸੁਨੇ ਮੂੜ ਚਿਤ ਲਾਈ ਚਤੁਰਤਾਵੀ ਦੁਖ ਦੇਰਦ ਬੋ ਨਿਕਟ ਨਾ ਤਿਨਕੇ ਨਰਕੇ ਰਹੇ ਉਜੋ ਯਾਕੀ ਇੱਕ ਵਾਰ ਹੈ ਚੋਪਈ ਕੋ ਕਹੇ ਚੋਪਈ ਸਬਤ ਸੰਤਰ ਸਹਿਜ ਪੜੀ ਜੀ ਅਰਧ ਸਹਿਜ ਫੁਨ ਤਿੰਨ ਕਹੀ ਜੀ ਪਾਦਰਉ ਸੁਦੀ ਅਸ਼ਟਵੀ ਰਵੀਵਾਰਾ ਤੀਰ ਸਤੁਰਉ ਗ੍ਰੰਥ ਸੁਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਓ राम रीम कुरान कुरान अनेक कहे मत एक न मान्यो तिमृते शास्त्र वेद सबे बहु भेद कहे हम एक न जान्यो श्री अति पाले कृपा तुमरी करे मैं ना कहूं सब तोही बखान्यो दोरा सगले द्वार को छाड के गयो तुम्हारा द्वार ਸੈਗਲੇ ਦਵਾਰ ਕੋ ਛਾੜ ਕੇ ਗਿਓ ਤਵਾਰੋ ਦਵਾਰੇ ਬਾਹੇ ਗਏ ਕੀ ਲਾਜ ਆਪੇ ਗੋਬਿੰਦ ਦਾਸ ਤਵਾਰੇ ਬਾਹੇ ਗਏ ਕੀ ਲਾਜ ਆਪੇ ਗੋਬਿੰਦ ਦਾਸ ਤਵਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ